ਹਾਂਜੀ ਮਿੱਤਰੋ, ਕੀ ਹਾਲ ਬਾਬਿਓ, ਠੀਕ ਠਾਕ ਹੋ? ਕਰੋ ਦਰਸ਼ਨ ਜੀ, ਇਹ ਰਿਸ਼ੀ ਨਗਰ ਆ ਲੁਧਿਆਣੇ ਦਾ, ਪੱਖੋਵਾਲ ਪਿੰਡ ਦੇ ਲਾਗੇ ਪੈਂਦਾ ਹੈ। ਮੈਂ ਤੇ ਸਕੂਲੋਂ ਵਿਹਲਾ ਵੂਹਲਾ ਹੋ ਕੇ ਫੇਰ ਆ ਗਿਆ ਦਿਹਾੜੀ ਲਾਉਣ ਕਿਸੇ ਦੇ ਨਾਲ ਗੱਡੀ ਤੇ, ਸੈਂਟਰੋ ਗੱਡੀ ਲੈ ਕੇ ਆਇਆ। ਬਾਕੀ ਆਪਣਾ ਵੀਰ ਆ ਪਿੱਛੇ ਭਰਾ ਸਿਕਿਉਰਿਟੀ ਗਾਰਡ, BC ਕੀਤੀ ਹੋਈ ਹੈ ਖਰੇ ਵੀਰ ਨੇ, ਵੇਖ ਲਓ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, 12 ਘੰਟੇ ਡਿਊਟੀ ਆ ਵੀਰ ਦੀ। ਹੋਰ ਪ੍ਰਧਾਨ, ਕੀ ਨਾਂ ਆਪਣਾ?
ਮੇਰਾ ਨਾਮ ਜਗਜੀਵਨ ਭਰਾਵਾ।
ਜੀਵਨ?
ਜਗਜੀਵਨ।
ਜਗਜੀਵਨ। ਕਿੰਨਾ ਟਾਈਮ ਹੋ ਗਿਆ ਸਿਕਿਉਰਿਟੀ ਗਾਰਡ 'ਚ?
ਮੈਨੂੰ ਹਲੇ ਯਾਰ ਨਵਾਂ ਹੀ ਲੱਗਿਆ।
ਅੱਛਾ, ਨਵਾਂ ਹੀ ਲੱਗਿਆ। ਉੱਦਾਂ ਵੇਖ ਲਓ, ਨੌਕਰੀ ਨੁਕਰੀ ਨਹੀਂ ਮਿਲਦੀ ਮੇਰਾ ਵੀਰ ਕਿਤੇ?
ਨਾ ਨਾ ਬਾਈ।
ਹਾਂ, ਟਰਾਈ ਵੀ ਨਹੀਂ ਕਰਦਾ। ਰੇਂਜ ਤੋਂ ਹੀ ਬਾਹਰ ਆਪਣੀ ਯਾਰ, 20-25 ਲੱਖ ਰੁਪਈਆ ਕਹਿੰਦਾ ਇੰਜੀਨੀਅਰ ਦਾ ਲੱਗਦਾ ਯਾਰ, ਰੁਪਈਆ 400-500 ਸਿਕਿਉਰਿਟੀ ਗਾਰਡ ਦੀ ਦਿਹਾੜੀ ਮਿਲਦੀ ਆ। ਬੰਦਾ ਕਿੱਥੋਂ ਲਾਏਗਾ ਬਾਬਿਓ? ਆਪਾਂ ਨੂੰ ਲਾ ਲਓ ਹਿਸਾਬ, ਸਾਨੂੰ 400 ਰੁਪਈਆ ਮਿਲਦਾ, 450 ਰੁਪਈਆ ਦਿਹਾੜੀ ਆ। ਬਾਕੀ ਆ ਵੀਰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਇਹਦੇ ਕੋਲ ਬੈਠਾ। ਇਹ ਲੁਧਿਆਣੇ ਦਾ ਰਿਸ਼ੀ ਨਗਰ ਆ, ਗੇਟ ਆ। ਆਪਾਂ ਫਿਰ ਬਹਿ ਗਏ ਇਹਦੇ ਕੋਲ ਆ ਕੇ, 2-3 ਘੰਟੇ ਰੁਕਣਾ ਹੈ। ਬਾਕੀ ਤੁਸੀਂ ਵੀ ਦੇਖ ਲਓ ਜੀ ਰਿਸ਼ੀ ਨਗਰ, ਰੁੱਖ ਰੁੱਖ ਲੱਗੇ ਆ, ਘੈਂਟ ਆ ਗੱਲਬਾਤ। ਬਾਕੀ ਬਾਬੇ ਆ ਖੜੀ ਆਪਣੇ ਪਿੱਛੇ ਸੈਂਟਰੋ, ਇੱਥੇ ਆਏ ਆਪਾਂ। ਇਹਨੇ ਰੁਪਈਆ 400-500 ਦੇ ਦੇਣਾ ਆਪਾਂ ਨੂੰ 2-3 ਘੰਟਿਆਂ ਦਾ। ਆਹ ਪਿੱਛੇ ਕੋਠੀਆਂ ਹੀ ਕੋਠੀਆਂ ਆਪਣੇ ਸਾਰੇ। ਹੋਰ ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ? ਮੂਡ ਯਾਰ ਅੱਜ ਥੋੜ੍ਹਾ ਖਰਾਬ ਹੋ ਗਿਆ, ਸਾਡੀ ਨਾ ਮਿਸ਼ਰੀ ਚਲੇ ਗਈ ਹੈ। ਚਲੋ ਕੀ ਕਰ ਸਕਦੇ ਆ, ਬਾਕੀ ਜੋ ਰੱਬ ਨੂੰ ਮਨਜ਼ੂਰ। ਬਾਕੀ ਬਾਬੇ ਆ ਰਿਸ਼ੀ ਨਗਰ ਹੈਗਾ, ਬੜੀ ਸੋਹਣੀ ਹਰਿਆਲੀ ਹੈ ਇੱਥੇ। ਪਾਰਕ ਹੈਗੀ ਆ, ਪਾਰਕ ਦਿਖਾਨਾ ਤੁਹਾਨੂੰ ਛੋਟੀ ਜਿਹੀ। ਆਹ ਪਾਰਕ ਆ ਛੋਟੀ ਜਿਹੀ। ਫਿਰ ਮੈਂ ਇੱਥੇ ਆ ਗਿਆ, ਨਿੱਕੀ ਜਿਹੀ ਆ ਪਾਰਕ ਲੁਧਿਆਣੇ ਦੀ, ਰਿਸ਼ੀ ਨਗਰ ਦੀ। ਆਪਾਂ ਇੱਥੇ ਬੈਠ ਜਾਂਦੇ ਹਾਂ। ਦੇਖੋ ਕਿੱਡੇ ਸੋਹਣੇ ਰੁੱਖ ਲੱਗੇ ਹੋਏ ਆ। 2-3 ਘੰਟੇ ਰਹਿਣਾ ਆਪਾਂ ਇੱਥੇ। ਐਂ ਘੈਂਟ ਗੱਲਬਾਤ ਆ। ਉੱਪਰ ਵਿਊ ਵੀ ਚੈੱਕ ਕਰੋ। ਉਹ ਬੈਠੀਆਂ ਘੁੱਗੀਆਂ, ਇਹ ਆ ਘੁੱਗੀਆਂ। ਆ ਮਿਸ਼ਰੀ ਮਿਲ ਗਈ ਮੈਨੂੰ। ਆਵੇ ਮਿਸ਼ਰੀ, ਓਏ ਮਿਸ਼ਰੀ। ਬਾਕੀ ਆ ਮੇਰੇ ਪਿੱਛੇ ਪਾਰਕ ਆ, ਉਹੀ ਜਿਹੜੀ ਤੁਹਾਨੂੰ ਮੈਂ ਦਿਖਾਈ ਆ। ਦੇਖੋ ਆ ਪਿੱਛੇ ਕੋਠੀਆਂ ਆ, ਰਿਸ਼ੀ ਨਗਰ ਆ ਲੁਧਿਆਣੇ ਦਾ। ਚੈੱਕ ਕਰੋ ਬਾਬਿਓ, ਛੋਟੀ ਜਿਹੀ ਪਾਰਕ ਹੀ ਹੈ। ਬਾਕੀ ਇੱਕ ਉਹ ਵੇ ਮਿਸ਼ਰੀ ਫਿਰਨ ਡਈ ਮੇਰੇ ਅੱਗੇ ਅੱਗੇ। ਓਏ ਮਿਸ਼ਰੀ, ਮਿਸ਼ਰੀ।
ਹਾਂਜੀ ਬਾਬਿਓ, ਕਿਵੇਂ, ਠੀਕ ਠਾਕ ਹੋ ਸਾਰੇ? ਬਾਕੀ ਇੱਕ ਆਪਣੇ ਭਾਜੀ ਮਿਲ ਗਏ ਮੈਨੂੰ, ਇਹ ਵੀ ਪ੍ਰਾਈਵੇਟ ਨੌਕਰੀ ਕਰਦੇ ਆ। ਮੈਂ ਵੀ ਇੱਥੇ ਕਿਸੇ ਨਾਲ ਆਇਆ ਸੀ 2-3 ਘੰਟੇ ਵਾਸਤੇ। ਇਹ ਵੀਰ ਆਪਣਾ ਪੰਜਾਬੀ ਭਰਾ ਹੈ, ਪ੍ਰਾਈਵੇਟ ਗੱਡੀ ਚਲਾਉਂਦਾ ਹੈ। ਭਾਜੀ, ਕਿੰਨੇ ਘੰਟੇ ਡਿਊਟੀ ਹੁੰਦੀ ਆਪਣੀ?
ਯਾਰ, 12-13 ਘੰਟੇ ਹੁੰਦੀ ਆ।
ਅੱਛਾ, 12-13 ਘੰਟੇ ਹੋ ਜਾਂਦੀ ਹੈ।
13 ਵੀ ਹੋ ਜਾਂਦੀ ਹੈ, 14 ਵੀ ਹੋ ਜਾਂਦੀ ਹੈ।
ਤੇ ਕਿੰਨੇ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ?
ਹੋ ਗਏ 15-16 ਸਾਲ।
ਭਾਜੀ ਨੇ ਵੀ ਸੱਚ ਨਾਲੇ ਪਹਿਲਾਂ ਆਂਦਾ ਸਕੂਲ ਦੀ ਬੱਸ ਚਲਾਈ ਆ। ਮੈਂ ਕਿਹਾ ਭਾਜੀ ਮੈਂ ਹੁਣ ਚਲਾ ਰਿਹਾ, ਭਾਜੀ ਕਹਿੰਦਾ ਮੈਂ ਚਲਾ ਕੇ ਛੱਡਤੀ ਆ। ਬਾਕੀ ਕਰਦੇ ਵੀਰ ਨਾਲ। ਬਾਕੀ ਬਾਬੇ ਭਾਜੀ ਨਾਲ ਕਰਨੀ ਸੀ ਗੱਲਬਾਤ, ਭਾਜੀ ਚਲਾ ਗਿਆ, ਉਹਦਾ ਫੋਨ ਆ ਗਿਆ, ਉਹ ਗੱਡੀ ਚਲਾਉਂਦੇ ਸੀ ਪ੍ਰਾਈਵੇਟ। ਠੀਕ ਹੈ, ਇਹ ਵੀ ਸਾਰਾ ਰਿਸ਼ੀ ਨਗਰ ਹੀ ਹੈ, ਚੈੱਕ ਕਰੋ ਬਾਬਿਓ। ਇੱਧਰ ਵੀ ਆਪਣੀ ਸੈਂਟਰੋ ਉਹ ਉੱਥੇ ਖੜ੍ਹੀ ਆ। ਫਿਰ ਮੈਂ ਪੁੱਛ ਲੈਣਾ ਸੀ ਭਾਜੀ ਨੂੰ ਸਕੂਲ ਕੱਲ੍ਹ ਭਾਜੀ ਕਿਹੜੇ ਸਕੂਲ ਦੀ ਬੱਸ ਚਲਾਈ। ਉਹ ਭਾਜੀ ਦਾ ਫਿਰ ਫੋਨ ਆ ਗਿਆ, ਉਹ ਕਹਿੰਦਾ ਫਿਰ ਮੈਂ ਚੱਲ ਰਿਹਾ। ਔਰ ਬਾਕੀ ਆ ਸਾਰਾ ਰਿਸ਼ੀ ਨਗਰ ਹੀ ਆ ਮਿੱਤਰੋ। ਹੋਰ ਬਾਬਿਓ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਜੀ। ਡਰਾਈਵਰ ਬੰਦੇ ਆ, ਥੋੜ੍ਹੀ ਜਿਹੀ ਸਪੋਰਟ ਕਰ ਦਿਓ ਮਿੱਤਰਾਂ ਦੀ। ਤੇ ਲੇਕਿਨ ਜਿਹੜਾ ਮੱਛਰ ਆ ਨਾ ਬਾਬਿਓ, ਆ ਦੇਖੋ, ਆ ਮੋਟੇ ਮੋਟੇ ਧੱਫੜ ਹੋ ਗਏ ਯਾਰ ਖਾਰਸ਼ ਕਰ ਕਰਕੇ। ਬੈਠਣ ਨੂੰ ਜਗ੍ਹਾ ਹੀ ਆ, ਸਾਹਮਣੇ ਹਰਿਆਲੀ ਬਹੁਤ ਆ, ਪਾਰਕ ਹੈਗੀ ਆ ਸਾਈਡ ਤੇ। ਹੁਣ ਹਾਰ ਕੇ ਯਾਰ ਗੱਡੀ 'ਚ ਬੈਠਾ ਬਾਬੇ, ਉਹ ਮੱਛਰ ਦੇਖ ਲਓ, ਆ ਖਾਰਸ਼ ਕਰ ਕਰਕੇ ਨਾ ਖੂਨ ਹੀ ਕੱਢ ਲਿਆ ਯਾਰ ਆਪਣੇ। 2-3 ਘੰਟੇ ਦਾ ਰੁਪਈਆ 400-500 ਮਿਲ ਜਾਣਾ। ਆ ਚੈੱਕ ਕਰੋ ਧੱਫੜ, ਇਹ ਧੱਫੜਾਂ ਦਾ 400-500 ਮਿਲਣਾ। ਮੈਂ ਕਿਹਾ ਡੇਂਗੂ ਕਰਾ ਕੇ ਨਾ ਘਰ ਨੂੰ ਚੱਲ ਜਾ ਯਾਰ, ਗੱਡੀ 'ਚ ਹੀ ਬੈਠ ਜਾ। ਬਾਕੀ ਬਾਬਾ ਸੈਂਟਰੋ ਗੱਡੀ ਆ, ਚੈੱਕ ਕਰੋ। ਬਾਕੀ ਵੀ ਕੁਛ ਪਾਉਣ ਲਈ ਜੀ ਕੁਛ ਤਾਂ ਫਿਰ ਕਰਨਾ ਹੀ ਪੈਂਦਾ ਮਿੱਤਰੋ। ਫਿਰ ਹਾਰ ਕੇ ਮੈਂ ਗੱਡੀ 'ਚ ਆ ਕੇ ਬੈਠ ਗਿਆ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ ਸਾਰੇ? ਆ ਸਾਰਾ ਰਿਸ਼ੀ ਨਗਰੀ ਆ, ਪਰ ਬੰਦ ਗੱਡੀ 'ਚ ਬੈਠਾ ਬਾਬਿਓ, ਏਸੀ ਨਹੀਂ ਚੱਲ ਰਿਹਾ। ਚੈੱਕ ਕਰ ਸਕਦੇ ਹੋ, ਪਸੀਨਾ ਪਸੂਨਾ ਆਇਆ ਹੋਣਾ ਬਾਬਿਓ। ਵੀਡੀਓ ਬਣਾਓ, ਸਭ ਚੜ੍ਹਦੀ ਕਲਾ 'ਚ ਜੇ, ਓਕੇ ਆ ਸਾਰੇ। ਬਾਕੀ ਹੋਰ ਨਵੀਂ ਤਾਜੀ ਮਿੱਤਰੋ। ਖਾਲੀ ਹੈ ਯਾਰ, ਕੱਢ ਲਿਆ, ਫਿਰ ਔਨ ਕਰ ਲਈ। ਹੁਣ ਥੋੜ੍ਹਾ ਜਿਹਾ ਮਜ਼ਾ ਆ ਰਿਹਾ, ਠੰਡੀ ਠੰਡੀ ਹਵਾ ਆਏਗੀ ਹੁਣ ਆਪਾਂ ਨੂੰ ਏਸੀ ਦੀ। ਬਾਕੀ ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਬਾਕੀ ਏਸੀ ਚਲਾ ਲਿਆ ਬਾਬਿਓ ਆਪਾਂ, ਸੈਂਟਰੋ ਗੱਡੀ ਆ, ਚੈੱਕ। ਬਾਕੀ ਬਾਬਿਓ ਆਹ ਰਿਸ਼ੀ ਨਗਰ ਆ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ। ਪਾਰਕ ਆ ਬੜੀ ਸੋਹਣੀ ਛੋਟੀ ਜੀ, ਬੈਠਣ ਖਲੋਣ ਨੂੰ, ਘੁੰਮੋ ਫਿਰੋ। ਬੈਠੇ ਨੇ, ਕੋਈ ਕੰਮ ਕਰਦੇ ਹੋਣੇ ਨਾ ਇੱਥੇ ਮਾਲੀ। ਤੇ ਨਿੱਕੀ ਜਿਹੀ ਪਾਰਕ ਆ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ ਆ।
ਤੇ ਉਹ ਮੇਰੀ ਉਹ ਸਵਾਰੀ ਨੇ ਜੇ ਆਣਾ ਸੀ, ਤੇ ਉੱਥੇ ਤਾਂ ਬੈਠੇ ਬੈਠੇ ਮੱਛਰ ਹੀ ਲੜੀ ਜਾਂਦਾ। ਮੈਂ ਕਿਹਾ ਚਲੋ ਤੁਹਾਨੂੰ ਵੀ ਘੁਮਾ ਦਿੰਨੇ, ਨਾਲੇ ਪਾਰਕ ਦਿਖਾ ਦਿੰਨੇ ਮਿੱਤਰਾਂ ਨੂੰ। ਚੈੱਕ ਕਰੋ ਬਾਬਾ ਵਿਊ, ਨਿੱਕੀ ਜਿਹੀ ਪਾਰਕ ਆ, ਪੰਘੂੜੇ ਭੰਗਾੜੇ ਲੱਗੇ ਹੋਏ ਨੇ ਇੱਥੇ, ਬੈਠਣ ਲਈ ਬੜੀ ਵਧੀਆ ਜਗ੍ਹਾ ਹੈ। ਐ ਘੈਂਟ ਗੱਲਬਾਤ ਆ, ਛੋਟੀ ਜਿਹੀ ਆ। ਮੈਂ ਤੁਹਾਨੂੰ ਘੁਮਾ ਦਿੰਦਾ ਸਾਰੇ ਬੰਨੇ ਫਿਰ ਕੇ, ਦੇਖ ਲਓ ਤੁਸੀਂ। ਇਹ ਹੈਗਾ ਰਿਸ਼ੀ ਨਗਰ, ਇੱਧਰ ਪੱਖੋਵਾਲ ਉੱਧਰ। ਬਾਕੀ ਆ ਦੋ ਬੰਦੇ ਝੂਟ ਰਹੇ ਨੇ, ਐ ਮਸਤੀ ਲੈ ਰਹੇ ਆ, ਐ ਵਧੀਆ ਘੈਂਟ ਗੱਲਬਾਤ ਹੈਗੀ ਹੈ ਛੋਟੀ ਜਿਹੀ। ਹਾਂ ਬਾਬਿਓ, ਆ ਰਹੀ ਮਸਤੀ? ਇਹ ਪੰਘੂੜੇ ਝੂਟ ਰਹੇ ਨੇ ਬੰਦੇ, ਇਹ ਦੋ ਜਾਣੇ, ਉਹ ਦੇਖੋ, ਐ ਨਜ਼ਾਰੇ ਲੱਗੇ ਪਏ ਆ ਮਿੱਤਰਾਂ ਨੂੰ। ਬਸ ਬਾਬਿਓ, ਇੱਥੇ ਆ ਕੇ ਪਾਰਕ ਖਤਮ ਹੋ ਗਈ ਫੇਰ, ਜਿੱਥੋਂ ਸਟਾਰਟ ਕੀਤੀ ਸੀ ਉੱਥੇ ਐਂਡ ਹੋ ਗਿਆ। ਬਾਕੀ ਆ ਬੱਚੇ ਨੇ ਬੈਠੇ ਹੋਏ ਨੇ ਛੋਟੀ ਜਿਹੀ। ਬਾਕੀ ਆ ਸਾਈਡ ਤੇ ਰੋਡ ਚੱਲ ਰਿਹਾ। ਆ ਪਤਾ ਨਹੀਂ ਕੀ ਚੀਜ਼ ਹੈ, ਸਾਹਮਣੇ ਕੁਛ ਬਣਿਆ ਸ਼ੈੱਡ ਜਿਹਾ, ਕੁਛ ਹੁੰਦਾ ਹੋਣਾ। ਇਹ ਇੱਧਰ ਆ ਪੱਖੋਵਾਲ ਰੋਡ ਤੋਂ ਅੰਦਰ ਆ ਕੇ ਨਾ, ਇੱਧਰ ਕਲੋਨੀ ਕੱਟੀ ਹੋਈ ਹੈ ਕੋਈ ਰਿਸ਼ੀ ਨਗਰ, ਕੈਪ ਲੁਧਿਆਣਾ ਕੇ ਅੱਗੇ ਉਹ ਲਿਖਿਆ ਕੈਪ ਲੁਧਿਆਣਾ, ਕਲੀਨ ਲੁਧਿਆਣਾ। ਬਾਕੀ ਆ ਸਾਰੇ ਚੈੱਕ ਕਰ ਲਓ ਜੀ, ਇਹ ਪਾਰਕ 'ਚ ਹੋਣੇ ਆ ਨਾ ਜਿਹੜੇ ਮਾਲੀ ਹੁੰਦੇ ਨੇ। ਬਾਕੀ ਆ ਮਿਸ਼ਰੀ ਟੱਕਰ ਜਾਂਦੀ ਮੈਨੂੰ ਸਾਰੇ ਬੰਨੇ, ਕਿਉਂਕਿ ਮੈਨੂੰ ਤਾਂ ਹੁਣ ਬਾਕੀ ਬਾਬੇ ਆ ਮਿਸ਼ਰੀ ਆ ਸਾਰੇ ਬੰਨੇ ਟੱਕਰ ਜਾਂਦੀ ਮੈਨੂੰ। ਹੁਣ ਆਪਾਂ ਨੂੰ ਤੇ ਸਾਰੀ ਮਿਸ਼ਰੀ ਲੱਗੂਗੀ ਨਾ ਸਾਡੀ। ਚਲੋ ਜਿੰਨਾ ਟਾਈਮ ਹੈਗਾ ਸੀ ਸਾਡੇ ਕੋਲ ਰਹਿ ਲਿਆ ਉਹਨੇ। ਓਏ ਮਿਸ਼ਰੀ, ਇੱਧਰ ਆ। ਮਿਸ਼ਰੀ ਭੱਜ ਗਈ ਮਿਸ਼ਰੀ। ਬਾਕੀ ਬੜਾ ਸੋਹਣਾ ਉੱਪਰ ਵਿਊ ਹੈ ਤੇ ਮੈਂ ਕਿਹਾ ਚਲੋ ਆਪਾਂ ਵੀ ਘੁੰਮ ਲੈਂਦੇ ਆ। ਆ ਪਿੱਛੇ ਉਹ ਅੰਕਲ ਨੇ, ਇਹ ਪਾਰਕ 'ਚ ਮਾਲੀ ਹੋਣੇ ਆ ਨਾ, ਘਾਹ ਡੇ ਨੇ ਖੋਤ। ਬਾਕੀ ਬੜੀ ਸੋਹਣੀ ਛੋਟੀ ਜਿਹੀ ਪਾਰਕ ਹੈਗੀ ਆ। ਫਿਰ ਮੈਂ ਕਿਹਾ ਚੱਲ ਇੱਥੇ ਘੁੰਮ ਲੈਂਦੇ ਆ, ਨਾਲੇ ਮਾੜਾ ਜਿਹਾ ਤੁਹਾਨੂੰ ਦਿਖਾ ਦਿੰਦੇ ਬਾਬਿਓ। ਪਿੱਛੇ ਕੋਠੀਆਂ ਨੇ ਉਹ ਰਿਸ਼ੀ ਨਗਰ ਦੀਆਂ। ਔਰ ਇਹ ਆਪਣੇ ਭਾਈ ਸਾਹਿਬ ਹੈ, ਰੇਹੜਾ ਚਲਾਈ ਜਾਂਦੇ ਆ। भाई साहब, कितने टाइम से पार्किंग में हो आप, काम करते? अच्छा, 15 साल। आप ही देखभाल कर रहे हो? ये लुधियाना का कौन सा एरिया? ऋषि नगर। अच्छा, ऋषि नगर। ਪਾਰਕ ਤੂੰ ਸਾਫ਼ ਰੱਖੀ ਹੈ ਯਾਰ, ਸਫਾਈ ਵਧੀਆ। ਘਾਹ ਕੱਟ ਰਿਹਾ ਹੁਣ ਸਾਰੇ ਬੰਨੇ, ਚੈੱਕ ਕਰੋ ਬਾਬਾ। ਬਾਕੀ ਬਾਬਿਓ, ਆਪਣਾ ਛੋਟਾ ਬ੍ਰਦਰ ਮਿਲਿਆ ਹੈ।
ਹੈਲੋ।
ਕੀ ਨਾਮ ਆ ਆਪਣਾ ਬਾਊ?
ਰੁਦਰ।
ਰੁਦਰ।
ਹਾਂਜੀ।
ਇਹ ਇੱਥੇ ਹੀ ਰਹਿੰਦਾ ਹੈ ਰਿਸ਼ੀ ਨਗਰ ਅੰਦਰ ਹੀ। ਇਹ ਹੁਣ ਬੈਠਾ ਹੈ, ਕਿਤੇ ਖੇਡ ਖੂਡ ਕੇ ਆਇਆ ਹੋਣਾ ਹੈ। ਕਿੱਥੇ ਗਿਆ ਸੀ ਰੁਦੂ?
ਬਸ ਮੈਂ ਦੁਕਾਨ।
ਮੈਂ ਤੇ ਬਸ ਇੱਥੇ ਗੱਡੀ ਲੈ ਕੇ ਆਇਆ ਸੀ ਕਿਸੇ ਦੇ ਨਾਲ, ਤੇ ਇਹ ਫਿਰ ਆਪਣਾ ਛੋਟਾ ਬ੍ਰਦਰ ਮਿਲ ਪਿਆ, ਫਿਰ ਇਹਦੇ ਨਾਲ ਆਪਾਂ ਗੱਲਬਾਤ ਕਰ ਗਈ। ਇਹ ਕੀ ਐਡਰੈਸ ਹੈਗਾ ਤੇਰੀ ਇਹ ਕਲੋਨੀ ਦਾ?
150F ਆ ਵੀਰੇ।
150F।
ਹਾਂਜੀ, ਹਾਂਜੀ।
ਇਹ ਪੱਖੋਵਾਲ ਤੇ ਰਿਸ਼ੀ ਨਗਰ ਹੈ ਨਾ?
ਹਾਂਜੀ, ਹਾਂਜੀ।
ਪੱਖੋਵਾਲ ਦੇ ਕੋਲ ਰਿਸ਼ੀ ਨਗਰ ਆ। ਹੋਰ ਕਿਹੜੇ ਸਕੂਲ ਪੜ੍ਹਦਾ?
ਮੈਂ PAU।
ਇਹ ਕਿੱਥੇ PAU?
ਆ ਪਿੱਛੇ ਯੂਨੀਵਰਸਿਟੀ ਚ।
ਅੱਛਾ, ਯੂਨੀਵਰਸਿਟੀ। ਹੋਰ ਠੀਕ ਠਾਕ ਆ?
ਹਾਂਜੀ ਵੀਰੇ।
ਵਧੀਆ ਚੱਲਦੀ ਪੜ੍ਹਾਈ?
ਬਾਈ, ਸਾਰੇ ਚੈਨਲ ਸਬਸਕ੍ਰਾਈਬ ਕਰੋ ਵੀਰੇ ਦਾ।
ਓਏ ਧੰਨਵਾਦ ਬ੍ਰੋ, thank you.
Subscribe ਕਰੋ, ਸਪੋਰਟ ਕਰੋ ਵੀਰੇ ਨੂੰ।
ਨਹੀਂ, ਕੋਈ ਗੱਲ ਨਹੀਂ, ਭਰਾਵਾਂ ਦੀ ਛੋਟਿਆਂ ਦੀ ਸਪੋਰਟ ਹੈਗੀ ਨਾ, ਕੋਈ ਚੱਕਰ ਨਹੀਂ। ਜਿੰਦਾ ਰਹਿ ਵੀਰ।
Thank you ਵੀਰੇ।
ਬਾਕੀ ਬਾਬਿਓ ਪ੍ਰਸ਼ਾਦਾ ਮਿਲ ਗਿਆ, ਗੁਰੂ ਜੀ ਕਾ ਲੰਗਰ। ਬਾਕੀ ਆਂਦੇ ਨਾ, दाने दाने पे लिखा होता है खाने वाले का नाम। ਤੇ ਆ ਆਪਣਾ ਵੀਰ ਸਿਕਿਉਰਿਟੀ ਗਾਰਡ, ਇਹਦੇ ਨਾਲ ਹੀ ਆਪਾਂ ਚੀਅਰਸ ਕਰ ਲਿਆ। ਇੱਕ ਪੂੜੀ ਇਹਨੇ ਖਾ ਲੈਣੀ ਆ, ਇੱਕ ਇਹਨੇ ਖਾ ਲੈਣੀ ਆ। ਬਾਕੀ ਆ ਆਪਣਾ ਵੀਰ ਨਵਾਂ ਮਿਲਿਆ ਆਪਾਂ ਨੂੰ, ਛੋਟਾ, ਇਹ ਇੱਥੇ ਹੀ ਰਹਿੰਦਾ ਹੈ ਕਲੋਨੀ 'ਚ, ਰਿਸ਼ੀ ਨਗਰ 'ਚ ਹੀ। ਇਹ ਮਿਲਿਆ ਹੁਣੇ, ਸਕੂਲ ਪੜ੍ਹਦਾ, ਪਤਾ ਨਹੀਂ ਕਿਹੜਾ ਸਕੂਲ ਦੱਸਿਆ ਸੀ ਆਪਣਾ?
PAU, Punjab agriculture university.
Okay, ਪੜ੍ਹਦਾ ਵੀ ਆ? ਚੱਲ ਠੀਕ ਹੈ। ਬਾਕੀ ਜਾਂਦਾ ਪਿਆ ਬਾਬਿਓ ਘਰ ਨੂੰ, ਦਿਹਾੜੀ ਲਾ ਕੇ ਆ ਗਏ ਆਪਾਂ ਓਵਰ ਟਾਈਮ।